ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਅਮਰੀਕਾ ਦੇ ਵਿੱਚ ਸਖਤੀ ਹੈ। ਪਹਿਲਾ ਟਾਰਗੇਟ ਜਿਹੜੀ ਕੀਤੀ ਗਈ ਹੈ ਅਨਡਾਕੂਮੈਂਟਡ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਆ। ਫਿਲੀਪੀਨ ਦੇ ਨਾਲ ਇਹਦਾ ਸੰਬੰਧ ਆ, ਪਰ ਅਮਰੀਕਾ ਦਾ ਇਹਦੇ ਕੋਲ ਗ੍ਰੀਨ ਕਾਰਡ ਆ ਤੇ ਇਹਨੂੰ ਇੱਕ ਬਹੁਤ ਚੰਗਾ ਵਰਕਰ ਸਮਝਿਆ ਜਾ ਰਿਹਾ ਹੈ। ਹਜੇ ਤੱਕ ਆਈਸ ਵੱਲੋਂ ਵੀ ਕੋਈ ਜਿਹੜੀ ਅਧਿਕਾਰਤ ਤੌਰ ਦੇ ਉੱਤੇ ਕੋਈ ਜਵਾਬ ਜਾਂ ਅਫੀਸ਼ੀਅਲ ਇਹਦਾ ਜਵਾਬ ਜਿਹੜਾ ਨਹੀਂ ਆਇਆ। ਗ੍ਰੀਨ ਕਾਰਡ ਹੋਲਡਰ ਦੇ ਨਾਲ ਇੱਥੇ ਸੀਟੈਕ ਏਅਰਪੋਰਟ, ਜਿਹੜਾ ਸਿਆਟਲ ਟਕੋਮਾ ਏਅਰਪੋਰਟ ਆ, ਉਹਦੇ ਉੱਤੇ ਘਟਨਾ ਵਾਪਰੀ, ਉਹਨੂੰ ਡਿਟੇਨ ਕੀਤਾ ਗਿਆ। ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਅਮਰੀਕਾ ਦੇ ਵਿੱਚ ਸਖਤੀ, ਅਸੀਂ ਲਗਭਗ ਰੋਜ਼ ਹੀ ਇਹ ਖਬਰਾਂ ਕਰਦੇ ਹਾਂ। ਸਖਤੀ ਦਾ ਪਹਿਲਾ ਟਾਰਗੇਟ ਜਿਹੜੀ ਕੀਤੀ ਗਈ ਹੈ ਅਨਡਾਕੂਮੈਂਟਡ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਆ। ਮਤਲਬ ਬੰਦਾ ਕੱਚਾ, ਕਾਗਜ਼ ਪੱਤਰ ਕੋਈ ਨਹੀਂ, ਪਰ ਉਹਨੇ ਫਿਰ ਵੀ ਕੋਈ ਜੁਰਮ ਕਰ ਦਿੱਤਾ ਤੇ ਉਹਦੇ ਪਿੱਛੇ ਇਹ ਆਈਸ ਵਾਲੇ ਪਏ ਆ ਜਾਂ ਇਮੀਗ੍ਰੇਸ਼ਨ ਵਾਲੇ ਪਏ ਆ ਵੀ ਪਹਿਲਾਂ ਇਹਨਾਂ ਨੂੰ ਫੜੋ, ਬਾਕੀਆਂ ਨੂੰ ਬਾਅਦ ਚ ਦੇਖਾਂਗੇ। ਉਹ ਤੋਂ ਬਾਅਦ ਆਉਂਦੇ ਆ ਜਿਹੜੇ ਕੱਚੇ ਆ, ਫਿਰ ਜਾ ਕੇ ਹੋਰ ਆਉਂਦੇ ਆ ਤੇ ਜਿਹੜਾ ਪਰਮਾਨੈਂਟ ਰੈਜ਼ੀਡੈਂਟ ਆ ਇੱਥੇ ਦਾ ਅਮਰੀਕਾ ਦਾ, ਜਾਣੀ ਕਿ ਜਿਹਦੇ ਕੋਲੇ ਗ੍ਰੀਨ ਕਾਰਡ ਆ, ਉਹਨੂੰ ਕੋਈ ਖਤਰਾ ਨਹੀਂ ਹੁੰਦਾ ਕਿਉਂਕਿ ਉਹ ਕਾਨੂੰਨੀ ਤੌਰ ਤੇ ਇੱਥੇ ਰਹਿ ਰਿਹਾ, ਪਰ ਸਮੱਸਿਆਵਾਂ ਆ ਰਹੀਆਂ। ਦੱਸਿਆ ਜਾ ਰਿਹਾ ਕਿ ਮੈਕਸਿਮ ਲੋਂਡੋਨੀਓ, ਇਹ ਇੱਕ ਫਿਲੀਪੀਨੋ ਵਿਅਕਤੀ ਹੈ, ਫਿਲੀਪੀਨ ਦੇ ਨਾਲ ਇਹਦਾ ਸੰਬੰਧ ਆ, ਪਰ ਅਮਰੀਕਾ ਦਾ ਇਹਦੇ ਕੋਲ ਗ੍ਰੀਨ ਕਾਰਡ ਆ, ਲੀਗਲੀ ਪਰਮਾਨੈਂਟ ਰੈਜ਼ੀਡੈਂਟ ਆ, ਅਮਰੀਕਾ ਦੇ ਵਿੱਚ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ। ਇਹ ਹੋਇਆ ਕਿ ਇਹਨੂੰ ਸੀਟੈਕ ਏਅਰਪੋਰਟ ਦੇ ਉੱਤੇ ਫੜ ਲਿਆ ਗਿਆ, ਜਿਹੜਾ ਜਦੋਂ ਇਹ 5 ਦਿਨ ਦਾ ਆਪਣਾ ਟ੍ਰਿਪ ਫਿਲੀਪੀਨ ਦੇ ਵਿੱਚ ਲਾ ਕੇ ਆਪਣੇ ਟੱਬਰ ਦੇ ਨਾਲ, ਪਰਿਵਾਰ ਦੇ ਨਾਲ, ਇਹਦੇ ਨਿਆਣੇ ਸੀ, ਇਹਦੀ ਵਾਈਫ ਸੀ, ਵਾਪਸ ਆ ਰਿਹਾ ਸੀ ਤੇ ਇਹਨੂੰ ਉੱਥੇ ਸੀਟੈਕ ਏਅਰਪੋਰਟ ਦੇ ਉੱਤੇ ਉਹਨੂੰ ਡਿਟੇਨ ਕਰ ਲਿਆ। ਹੁਣ ਡਿਟੇਨ ਵੀ ਉਹ ਟੱਬਰ ਦੇ ਸਾਹਮਣੇ ਕੀਤਾ ਗਿਆ। ਜਿਹੜੇ ਬਾਰਡਰ ਏਜੰਟ ਸੀ ਉਹਨਾਂ ਨੂੰ ਉਹਦੀ ਵਾਈਫ, ਉਹਦੇ ਬੱਚੇ ਉਹਨਾਂ ਦੇ ਸਾਹਮਣੇ, ਮਤਲਬ ਬੜਾ ਸ਼ੌਕਿੰਗ ਸੀ ਉਹਦੇ ਨਿਆਣਿਆਂ ਦੇ ਲਈ ਦੇਖਣਾ ਵੀ ਸਾਡੇ ਬਾਪ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਤੱਕ ਪਤਾ ਕੋਈ ਨਹੀਂ ਉਹਦਾ ਮਤਲਬ ਜੁਰਮ ਕੀ, ਉਹਨੇ ਕੀਤਾ ਕੁਛ ਨਹੀਂ। ਹੁਣ ਉਹਨੂੰ ਉਸ ਤੋਂ ਬਾਅਦ 'ਚ ਕੁਦਰਤੀ ਆ ਵੀ ਆਈਸ ਤੇ ਉੱਥੇ ਟਰਾਂਸਫਰ ਕਰ ਦਿੱਤਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੇ ਮੁੜ ਕੇ ਉਹਨੂੰ ਇਹਨਾਂ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਲੈ ਕੇ ਜਾਵੇ ਤੇ ਜਿੱਥੇ ਜਿਹੜੇ ਬਹੁਤੇ ਇਹ ਇਮੀਗ੍ਰੇਸ਼ਨ ਇਸ਼ੂਜ਼ ਦਾ ਸਾਹਮਣਾ ਕਰਨ ਵਾਲੇ ਲੋਕ ਜਿੱਥੇ ਰੱਖੇ ਜਾਂਦੇ ਨੇ, ਉਹਨੂੰ ਉੱਥੇ ਰੱਖ ਦਿੱਤਾ। ਕਮਾਲ ਦੀ ਗੱਲ ਇਹ ਆ ਵੀ ਉਹਦੇ ਕੋਲੇ ਗ੍ਰੀਨ ਕਾਰਡ ਆ। ਹੁਣ ਰੌਲਾ ਇਹ ਆ ਵੀ ਉਹਨੂੰ ਫੜਿਆ ਕਿਉਂ ਗਿਆ? ਅਧਿਕਾਰੀ ਇਹ ਕਹਿੰਦੇ ਆ ਕਿ ਉਹਨੂੰ ਇਸ ਕਰਕੇ ਫੜਿਆ ਹੋ ਸਕਦਾ ਕਿਉਂਕਿ ਉਹਨੇ ਪੁਰਾਣਾ ਨਾਨ ਵਾਇਲੈਂਟ ਕ੍ਰਿਮੀਨਲ ਕਨਵਿਕਸ਼ਨ ਹੋਊਗੀ, ਭਾਵੇਂ ਕਿ ਉਹਨੇ ਪਹਿਲਾਂ ਹੀ ਉਹ ਸਰਵ ਕਰ ਦਿੱਤੀ, ਉਹ ਸਜ਼ਾ ਕੱਟ ਲਈ ਆ। ਸੋ ਮੁੱਕਦੀ ਗੱਲ ਇਹ ਆ ਵੀ ਜੇ ਕਿਸੇ ਬੰਦੇ ਦਾ ਕੋਈ ਕ੍ਰਿਮੀਨਲ ਰੈਕੋਰਡ ਹੈਗਾ, ਭਾਵੇਂ ਉਹਦੇ ਕੋਲੇ ਗ੍ਰੀਨ ਕਾਰਡ ਆ, ਉਹਨੂੰ ਆਉਣ ਵੇਲੇ ਪੁੱਛਿਆ ਜਾ ਸਕਦਾ। ਹੁਣ ਯੂਨੀਅਨ ਇਹਦੀ ਸਪੋਰਟ ਕਰ ਰਹੀ ਹੈ। ਇਹ ਫੋਰਕਲਿਫਟ ਡਰਾਈਵਰ ਆ, ਜਿਹੜੀ ਯੂਨੀਅਨ ਆ ਉਹਦੇ ਵਰਕ ਪਲੇਸ ਦੇ ਉੱਤੇ ਉਹਦੀ ਸਪੋਰਟ ਕਰ ਰਹੇ ਆ ਕਿ ਇਹਨੇ ਫੋਰਕਲਿਫਟ ਡਰਾਈਵਰ ਵਜੋਂ 2017 ਤੋਂ ਲੈ ਕੇ ਹੁਣ ਤੱਕ ਕੀਤਾ ਕੰਮ ਤੇ ਇਹਨੂੰ ਇੱਕ ਬਹੁਤ ਚੰਗਾ ਵਰਕਰ ਸਮਝਿਆ ਜਾ ਰਿਹਾ ਹੈ। ਮਤਲਬ ਮੰਨਿਆ ਗਿਆ ਵੀ ਇਹਦਾ ਕੰਮਕਾਰ ਸਾਰਾ ਚੰਗਾ ਸੀ, ਕੋਈ ਇੱਦਾਂ ਦੀ ਗੱਲਬਾਤ ਮਾੜੀ ਨਹੀਂ ਹੈ। ਹੁਣ ਜਿਹੜੇ ਐਡਵੋਕੇਸੀ ਗਰੁੱਪ ਨੇ ਨਾ, ਜਿਹੜੇ ਇਮੀਗ੍ਰੈਂਟਸ ਦੇ ਹੱਕ ਵਿੱਚ ਗੱਲਬਾਤ ਕਰਨ ਵਾਲੇ, ਉਹ ਕਹਿੰਦੇ ਵੀ ਇਹ ਜਿਹੜਾ ਗਰੁੱਪਸ ਉਹ ਇਹ ਕਹਿ ਰਹੇ ਆ ਕਿ ਉਹਨੂੰ ਇਸ ਤਰੀਕੇ ਦੇ ਨਾਲ ਮਤਲਬ ਚੱਕ ਕੇ ਉੱਥੇ ਕਸਟਡੀ ਦੇ ਵਿੱਚ ਸਿੱਟ ਦੇਣਾ ਠੀਕ ਨਹੀਂ ਹੈ। ਉਹਦੀ ਪਤਨੀ ਸਾਹਮਣੇ ਆਈ ਹੈ, ਉਹਨੇ ਬਹੁਤ ਇਮੋਸ਼ਨਲ ਸਪੀਚ ਦਿੱਤੀ ਆ ਵੀ ਇਹਨੂੰ ਜਿੰਨੀ ਜਲਦੀ ਹੋ ਸਕਦਾ ਇਹਨੂੰ ਛੱਡੋ ਤੇ ਇਹਨੂੰ ਘਰ ਦੇ ਵਿੱਚ ਨਿਆਣੇ ਉਡੀਕਦੇ, ਉੱਥੇ ਭੇਜਿਆ ਜਾਵੇ। ਸੋ ਇਹ ਦੂਜੀ ਗੱਲ ਆ ਵੀ ਇਹ ਪਹਿਲਾ ਮਾਮਲਾ ਨਹੀਂ ਹੈ ਕੋਈ ਇਦਾਂ ਦਾ, ਕੋਈ ਪਹਿਲੀ ਵਾਰੀ ਨਹੀਂ ਹੋਇਆ। ਇਸੇ ਏਅਰਪੋਰਟ ਦੇ ਉੱਤੇ, ਸੀਟੈਕ ਏਅਰਪੋਰਟ ਸਿਆਟਲ ਦੇ ਉੱਤੇ ਹੀ ਇਹ ਕੁਝ ਮਹੀਨੇ ਪਹਿਲਾਂ ਇੱਕ ਹੋਰ ਫਿਲੀਪੀਨੋ ਗ੍ਰੀਨ ਕਾਰਡ ਹੋਲਡਰ ਸੀ ਔਰਤ, ਲੈਵਲਿਨ ਡਿਕਸਨ, ਉਹਨੂੰ ਵੀ ਡਿਟੇਨ ਕਰਤਾ ਸੀ ਇੱਥੇ ਤੇ ਹਜੇ ਤੱਕ ਪਤਾ ਕੋਈ ਉਹਦਾ ਨਹੀਂ ਸੀ ਲੱਗਿਆ ਬਾਅਦ ਵਿੱਚ ਕਾਫੀ ਦੇਰ ਤੱਕ। ਹਜੇ ਤੱਕ ਆਈਸ ਵੱਲੋਂ ਵੀ ਕੋਈ ਜਿਹੜੀ ਅਧਿਕਾਰਤ ਤੌਰ ਦੇ ਉੱਤੇ ਕੋਈ ਜਵਾਬ ਜਾਂ ਅਫੀਸ਼ੀਅਲ ਇਹਦਾ ਜਵਾਬ ਜਿਹੜਾ ਨਹੀਂ ਆਇਆ ਇਸ ਕੇਸ ਦੇ ਉੱਤੇ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਚਿੰਤਾ ਵਾਲੀ ਗੱਲ ਆ। ਹਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਵੀ ਇਹਨੂੰ ਆਲਰੇਡੀ ਉਸ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ ਜਾਂ ਹਜੇ ਇਹ ਹੈ ਕਿੱਥੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।